ਕੀ ਤੁਸੀਂ ਕਦੇ ਅਜਿਹਾ ਸੁਣਿਆ ਹੈ ਕਿ ਪਨੀਰ ਦੀ ਕੀਮਤ 1.25 ਲੱਖ ਦੇ ਕਰੀਬ ਹੋਵੇ? ਪਰ ਇੱਕ ਅਜਿਹਾ ਦੇਸ਼ ਹੈ ਜਿੱਥੇ ਪਨੀਰ ਦੀ ਕੀਮਤ 1.25 ਲੱਖ ਦੇ ਕਰੀਬ ਹੈ ਤੇ ਇਹ ਦੇਸ਼ ਹੈ ਸਰਬੀਆ। ਆਖਿਰ ਇਸ ਪਨੀਰ ਦੇ ਵਿੱਚ ਅਜਿਹਾ ਕੀ ਖਾਸ ਹੈ ਜੋ ਇਸ ਨੂੰ ਇੰਨਾ ਮਹਿੰਗਾ ਬਣਾਉਂਦਾ ਹੈ? ਸਰਬੀਆ 'ਚ ਬਣਦੇ ਇਸ 1 ਕਿਲੋਗ੍ਰਾਮ ਪਨੀਰ ਦੀ ਕੀਮਤ ਇੰਨੀ ਜ਼ਿਆਦਾ ਹੈ ਕਿ ਉੱਥੋਂ ਦੇ ਇੱਕ ਆਮ ਆਦਮੀ ਦੀ ਔਸਤ ਮਾਸਿਕ ਤਨਖਾਹ ਵੀ ਇਸ ਤੋਂ ਘੱਟ ਹੋਏਗੀ। ਦਰਅਸਲ ਇਹ ਪਨੀਰ ਗਧੀ ਦੇ ਦੁੱਧ ਤੋਂ ਬਣਾਇਆ ਜਾਂਦਾ ਹੈ ਤੇ ਪ੍ਰਤੀ ਕਿਲੋਗ੍ਰਾਮ 1200 ਯੂਰੋ ਦੀ ਵੱਡੀ ਕੀਮਤ ਤੇ ਵਿਕਦਾ ਹੈ। ਇਸ ਹਿਸਾਬ ਦੇ ਨਾਲ ਭਾਰਤੀ ਰੁਪਏ ਦੇ ਵਿੱਚ ਇਸ ਦੀ ਕੀਮਤ ਲਗਭਗ 1,13,000 ਰੁਪਏ ਪ੍ਰਤੀ ਕਿਲੋ ਹੋਵੇਗੀ, ਜੋ ਕਿ ਇੱਕ ਆਮ ਆਦਮੀ ਲਈ ਬਹੁਤ ਜ਼ਿਆਦਾ ਵੱਡੀ ਰਕਮ ਹੈ। BBC ਦੀ ਇੱਕ ਰਿਪੋਰਟ ਦੇ ਮੁਤਾਬਕ ਇਹ ਪਨੀਰ ਰਾਜਧਾਨੀ ਬੇਲਗ੍ਰੇਡ ਤੋਂ ਲਗਭਗ 80 ਕਿਲੋਮੀਟਰ ਪੱਛਮ ਦੇ ਵਿੱਚ ਸਥਿਤ ਜਸਾਵਿਕਾ ਨੇਚਰ ਰਿਜ਼ਰਵ ਦੇ ਵਿੱਚ ਇਹ ਪਨੀਰ ਵਿਸ਼ੇਸ਼ ਤੌਰ ਤੇ ਵੇਚਿਆ ਜਾਂਦਾ ਹੈ। ਜਾਣਕਾਰੀ ਦੇ ਅਨੁਸਾਰ ਸਿਰਫ 1 ਕਿਲੋਗ੍ਰਾਮ ਪਨੀਰ ਬਣਾਉਣ ਲਈ 25 ਲੀਟਰ ਗਧੀ ਦੇ ਦੁੱਧ ਦੀ ਲੋੜ ਹੁੰਦੀ ਹੈ ਤੇ ਇੱਕ ਮਾਦਾ ਗਧੀ ਇੰਨੀ ਮਾਤਰਾ ਦੇ ਵਿੱਚ ਦੁੱਧ 1.5 ਸਾਲ ਦੇ ਵਿੱਚ ਪੈਦਾ ਕਰਦੀ ਹੈ। ਯਾਨੀ ਕਿ ਅਗਰ ਇਸ ਪਨੀਰ ਦਾ ਸਵਾਦ ਕਿਸੇ ਨੇ ਦੇਖਣਾ ਹੋਵੇ ਤਾਂ ਉਸ ਨੂੰ ਇੰਨਾ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਹਾਲਾਂਕਿ ਇਹ ਪਨੀਰ ਬਹੁਤ ਮਹਿੰਗਾ ਹੈ, ਪਰ ਫਿਰ ਵੀ ਮਹਿੰਗਾ ਪਨੀਰ ਹੋਣ ਦਾ ਖਿਤਾਬ ਕਿਸੇ ਹੋਰ ਦੇ ਕੋਲ ਹੈ। 36 ਵਰਗ ਕਿਲੋਮੀਟਰ ਦੇ ਵਿੱਚ ਫੈਲੇ ਹੋਏ ਨੈਚੁਰਲ ਰਿਜ਼ਰਵ ਦੇ ਵਿੱਚ ਵਸਿਆ ਜਸਾਵਿਕਾ ਦੁਰਲੱਭ ਪੌਦਿਆਂ ਤੇ ਜਾਨਵਰਾਂ ਦੀਆਂ ਕਿਸਮਾਂ, ਜੰਗਲੀ ਘੋੜਿਆਂ ਤੇ ਸੈਂਕੜੇ ਤਰ੍ਹਾਂ ਦੇ ਪੰਛੀਆਂ ਦਾ ਘਰ ਹੈ। ਹਾਲਾਂਕਿ ਇਸ ਦੇ ਸਭ ਤੋਂ ਮਸ਼ਹੂਰ ਨਿਵਾਸੀ ਇਸ ਦੇ 300 ਗਧੇ ਨੇ, ਜੋ ਇਸ ਨੂੰ ਦੱਖਣ ਪੂਰਬੀ ਯੂਰਪ ਦੇ ਵਿੱਚ ਸਭ ਤੋਂ ਵੱਡਾ ਡੋਂਕੀ ਫਾਰਮ ਬਣਾਉਂਦੇ ਨੇ। ਜਸਾਵਿਕਾ ਦੇ ਡੋਂਕੀ ਫਾਰਮ ਦੇ ਵਿੱਚ ਜੋ ਸਰਬੀਆਈ ਗਧੀ ਦੇ ਦੁੱਧ ਦਾ ਪਨੀਰ ਤਿਆਰ ਹੁੰਦਾ ਹੈ, ਉਸ ਨੂੰ ਸਥਾਨਕ ਤੌਰ ਤੇ ਪਿਓਲ ਕਿਹਾ ਜਾਂਦਾ ਹੈ। ਇੱਕ ਮਾਦਾ ਗਧੀ ਇੱਕ ਦਿਨ ਦੇ ਵਿੱਚ ਸਿਰਫ 300 ਮਿਲੀਲੀਟਰ ਦੁੱਧ ਦਿੰਦੀ ਹੈ, ਲਗਭਗ ਪਾਣੀ ਦੇ ਇੱਕ ਗਲਾਸ ਦੇ ਬਰਾਬਰ, ਜਿਸ ਦੇ ਵਿੱਚੋਂ ਅੱਧਾ ਹਿੱਸਾ ਬੱਚਾ ਪੀ ਜਾਂਦਾ ਹੈ, ਜਿਸ ਦੇ ਨਾਲ ਪਿਓਲ ਪਨੀਰ ਦਾ ਉਤਪਾਦਨ ਹੋਰ ਵੀ ਹੌਲੀ ਹੋ ਜਾਂਦਾ ਹੈ। ਕਹਿੰਦੇ ਨੇ ਕਿ ਪਿਓਲ ਪਨੀਰ ਦਾ ਜੋ ਸਵਾਦ ਹੈ ਉਹ ਕਿਸੇ ਹੋਰ ਚੀਜ਼ ਦਾ ਨਹੀਂ। ਇਸ ਪਨੀਰ ਨੂੰ ਸਿਰਫ ਜਸਾਵਿਕਾ ਵਿੱਚ ਹੀ ਖਰੀਦਿਆ ਜਾ ਸਕਦਾ ਹੈ, ਇੱਥੋਂ ਤੱਕ ਕਿ ਇਸ ਦੇ ਆਪਣੇ ਰੈਸਟੋਰੈਂਟ ਦੇ ਵਿੱਚ ਵੀ ਨਹੀਂ, ਸਗੋਂ ਸਿਰਫ ਛੋਟੀ ਸਥਾਨਕ ਦੁਕਾਨ ਦੇ ਵਿੱਚ ਹੀ ਇਹ ਮਿਲਦਾ ਹੈ। ਇਸ ਨੂੰ ਬਣਾਉਣ ਵਾਲਿਆਂ ਦੇ ਅਨੁਸਾਰ ਇਸ ਨੂੰ ਪ੍ਰਤੀ ਸਾਲ ਸਿਰਫ 25 ਤੋਂ 30 ਕਿਲੋਗ੍ਰਾਮ ਹੀ ਬਣਾਇਆ ਜਾਂਦਾ ਹੈ, ਜਿਸ ਕਰਕੇ ਬਹੁਤ ਦੁਰਲੱਭ ਬਣ ਜਾਂਦਾ ਹੈ। ਦੂਜਾ ਕਾਰਨ ਹੈ ਕਿ ਜ਼ਿਆਦਾਤਰ ਫਾਰਮ ਪਨੀਰ ਵੇਚਣ ਦੀ ਬਜਾਏ ਦੁੱਧ ਵੇਚਣ ਨੂੰ ਤਰਜੀਹ ਦਿੰਦੇ ਨੇ ਤੇ ਇਸ ਦੇ ਖਰੀਦਦਾਰ ਜ਼ਿਆਦਾਤਰ ਅਮੀਰ ਵਿਦੇਸ਼ੀ ਨੇ, ਜੋ ਇਸ ਦੁਰਲੱਭ ਸਵਾਦ ਲਈ ਵੱਡੀ ਰਕਮ ਵੀ ਅਦਾ ਕਰਨ ਲਈ ਤਿਆਰ ਹੋ ਜਾਂਦੇ ਨੇ।